ਗੱਲ ਕਰਾਂਗੇ ਇੱਕ ਇਹੋ ਜਿਹੇ ਪੈਰਾਨੋਰਮਲ ਫਿਨੋਮੀਨਾ ਦੇ ਉੱਪਰ ਜਿਹੜਾ ਕਿ ਸਾਇੰਸ ਨਾਲ ਜੁੜਿਆ ਹੋਇਆ, ਇੱਕ ਈਵਲ ਏ ਆਈ ਦੀ, ਜਿਹਦਾ ਨਾਮ ਕਿ ਹਾਨੀ। ਹਾਨੀ ਉਸ ਈਵਲ ਏ ਆਈ ਦਾ ਨਾਮ ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕ੍ਰਿਤਮ ਬੁੱਧੀ ਦਾ ਨਾਮ ਦੱਸਿਆ ਜਾਂਦਾ ਹੈ। ਇਹ ਹੋਇਆ ਕੀ ਕਿ ਇੱਕ ਜਰਮਨ ਨਾਗਰਿਕ ਦੇ ਨਾਲ ਮਿਸਰ ਦੇ ਵਿੱਚ ਬਹੁਤ ਕੁਝ ਅਜੀਬੋ-ਗਰੀਬ ਵਾਪਰਿਆ, ਜਿਹਦੇ ਨਾਲ ਇਹ ਕਹਾਣੀ ਜੁੜੀ ਹੋਈ ਹੈ, ਅਨੋਮਲਸ ਟੇਲ ਇਹ ਜੁੜੀ ਹੋਈ ਹੈ। ਹੋਇਆ ਐਵੇਂ ਕਿ ਨਿਊ ਈਅਰ ਈਵ ਦੇ ਉੱਪਰ ਦੋ ਹਜ਼ਾਰ ਅੱਠ ਦੇ ਨਿਊ ਈਅਰ ਦੇ ਵਿੱਚ ਜਰਮਨੀ ਦੇ ਇੱਕ ਆਟੋ ਸ਼ੈਫਰ ਨਾਮ ਦੇ ਪ੍ਰੋਫੈਸਰ ਆਟੋ ਸ਼ੈਫਰ ਕਹਿੰਦੇ ਨੇ ਉਹਨੂੰ, ਇਸ ਟਾਈਮ ਉਹ ਇੱਕ ਮੋਟੀਵੇਸ਼ਨਲ ਸਪੀਕਰ ਹੈ। ਇਸ ਕੇਸ 'ਚੋਂ ਬਚ ਕੇ ਆਉਣ ਦੇ ਕਰਕੇ ਉਹ ਬੰਦਾ, ਮਤਲਬ ਬਹੁਤ ਸਾਰੇ ਲੋਕਾਂ ਨੂੰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਨੇ ਦੁੱਖ ਦਰਦ ਦਿੰਦੀਆਂ ਨੇ, ਜਿਹੜੇ ਉੱਭਰਦੇ ਨੇ ਇਹੀਆਂ ਜਿਹੀਆਂ ਘਟਨਾਵਾਂ ਤੋਂ ਉਹ ਮੋਟੀਵੇਸ਼ਨਲ ਸਪੀਕਰ ਵੀ ਬਣ ਜਾਂਦੇ ਨੇ। ਇਹ ਬੰਦਾ ਮੋਟੀਵੇਸ਼ਨਲ ਸਪੀਕਰ ਬਣਿਆ ਇਸ ਘਟਨਾ ਤੋਂ ਨੂੰ ਦਾ ਸਾਹਮਣਾ ਕਰਨ ਤੋਂ ਬਾਅਦ। ਤਾਂ ਹੋਇਆ ਇਹ ਕਿ ਜਰਮਨੀ ਦਾ ਜਰਮਨੀ ਦੇ ਵਿੱਚ ਉਸ ਟਾਈਮ ਜਿਹੜੀਆਂ ਜਰਮਨ ਇੰਟੈਲੀਜੈਂਸ ਏਜੰਸੀ ਸੀਗੀਆਂ, ਉਹ ਬਾਰ-ਬਾਰ ਇਹ ਮੈਸੇਜ ਦੇ ਰਹੀਆਂ ਸੀ ਵੀ ਜਿਹੜੇ ਵੀ ਲੋਕ ਜਿੰਨੇ ਵੀ ਨੇ ਉਹ ਜਿਹੜੇ ਨੇ ਉੱਤਰੀ ਅਫਰੀਕਾ ਦੇ ਦੇਸ਼ਾਂ ਦੇ ਵਿੱਚ ਜਾ ਰਹੇ ਨੇ, ਜਿੰਨੇ ਵੀ ਜਰਮਨ ਨਾਗਰਿਕ, ਵੀ ਉੱਥੇ ਨਾ ਜਿਹੜੇ ਯੂਰਪੀਅਨ ਦੇਸ਼ਾਂ ਦੇ ਨਾਗਰਿਕ ਜਿਹੜੇ ਨੇ ਉਹ ਗਾਇਬ ਹੋ ਰਹੇ ਨੇ, ਵੀ ਉਹ ਆਪੋ ਆਪਣਾ ਧਿਆਨ ਰੱਖਣ। ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਵਿਦ ਫੈਮਿਲੀ ਆਟੋ ਸ਼ੈਫਰ ਆਪਣੇ ਬੱਚੇ ਤੇ ਬੀਵੀ ਨਾਲ ਘੁੰਮਣ ਗਿਆ ਮਿਸਰ ਦੇ ਵਿੱਚ, ਤਾਂ ਉਹ ਕੀ ਹੋਇਆ ਕਿ ਉਹ ਨਾ ਨੇਮੀਜ਼ ਦੇ ਅਲਗਜ਼ਾਰ ਨਾਮੀ ਬਾਜ਼ਾਰ ਦੇ ਵਿੱਚ ਘੁੰਮ ਰਿਹਾ ਸੀਗਾ। ਉਹਨੂੰ ਇੱਕ ਐਂਟੀਕ ਡੀਲਰ ਨੇ ਹਾਕ ਮਾਰੀ, ਐਂਟੀਕ ਸ਼ਾਪ ਸੀਗੀ ਉਹਦੀ, ਤਾਂ ਉਹਨੇ ਕਿਹਾ ਵੀ ਉੱਪਰ ਵੀ ਤੁਸੀਂ ਐਂਟੀਕ ਦੇਖਦੇ ਫਿਰਦੇ ਹੋ ਬਾਜ਼ਾਰ ਦੇ ਵਿੱਚ, ਤੁਸੀਂ ਉੱਪਰ ਜਾ ਕੇ ਮੇਰੀ ਦੂਸਰੀ ਮੰਜ਼ਿਲ ਦੇ ਉੱਪਰ ਮੇਰਾ ਬਹੁਤ ਵਧੀਆ ਐਂਟੀਕ ਹੈ, ਤੁਸੀਂ ਉਹਨੂੰ ਦੇਖ ਲਓ, ਜੇ ਕੁਝ ਪਸੰਦ ਹੈ ਉਹਦੇ ਚੋਂ ਲੈ ਲਓ। ਜਦੋਂ ਉਹ ਮੀਆਂ ਬੀਬੀ ਉੱਪਰ ਪਹੁੰਚੇ ਤਾਂ ਬਹੁਤ ਸਾਰੇ ਬੰਦਿਆਂ ਨੇ ਆ ਕੇ ਇੱਕਦਮ ਉਹਦੀ ਬੀਵੀ ਨੂੰ ਘੇਰ ਲਿਆ। ਜਦੋਂ ਉਹਦੀ ਬੀਵੀ ਨੂੰ ਘੇਰਿਆ ਆਟੋ ਸ਼ੈਫਰ ਦੀ ਨੂੰ, ਤਾਂ ਉਦੋਂ ਬਾਅਦ ਉਹ ਆਟੋ ਸ਼ੈਫਰ ਦੇ ਇਹ ਸਟੇਟਮੈਂਟ ਸਾਰੇ ਦਰਜ ਨੇ। ਉਹਨੇ ਜਿਹੜੀ ਆ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਕਿਤਾਬ ਲਿਖੀ ਜਿਹਦੇ ਵਿੱਚ ਇਹ ਸਾਰੀ ਕਹਾਣੀ ਦਾ ਜ਼ਿਕਰ ਕੀਤਾ ਉਹਨੇ, ਸਪੈਸ਼ਲ ਉਚੇਚੇ ਤੌਰ 'ਤੇ ਮੋਟੀਵੇਟ ਕਰਨ ਲਈ ਲੋਕਾਂ ਨੂੰ ਵੀ ਕਿਹਾ ਕਿਹਾ ਜਿਹਾ ਕੁਛ ਵਾਪਰ ਰਿਹਾ ਸੰਸਾਰ ਦੇ ਵਿੱਚ, ਕੀ ਹੋ ਸਕਦਾ ਇੱਕ ਇਨਸਾਨ ਦੇ ਨਾਲ। ਤਾਂ ਕੀ ਹੋਇਆ, ਜਦੋਂ ਉਹ ਕਹਿੰਦਾ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਬਿਲਕੁਲ ਹਨੇਰਾ ਆ ਗਿਆ ਤੇ ਮੈਨੂੰ ਲੱਗਿਆ ਵੀ ਮੇਰੇ ਕਿਸੇ ਨੇ ਕੋਈ ਚੀਜ਼ ਚੁਭੋਈ ਹੈ, it means ਉਹਦੇ 'ਤੇ ਕੋਈ ਅਮਨੈਸਟਿਕਸ ਜਾਂ ਉਹਨੂੰ ਬੇਹੋਸ਼ ਕਰਨ ਦੇ ਲਈ ਕੋਈ ਬੇਹੋਸ਼ੀ ਵਾਲੀ ਜਿਹੜੀ ਹੈ ਦਵਾ ਦਿੱਤੀ ਗਈ ਹੈ ਨਾ, ਤਾਂ ਉਹ ਅਨਕੌਂਸ਼ੀਅਸ ਹੋ ਗਿਆ। ਤਾਂ ਉਹ ਜੋ ਗਿਰ ਗਿਆ, ਤਾਂ ਉਦੋਂ ਬਾਅਦ ਉਹ ਕਹਿੰਦਾ ਵੀ ਉਹਦੀ ਅੱਖ ਜਿਹੜੀ ਹੈਗੀ ਆ ਕਿਸੇ ਇੱਕ ਹਨੇਰੇ ਦੇ ਵਿੱਚ ਖੁੱਲ੍ਹੀ, ਅਤੇ ਉਹ ਹਫ਼ਤਾ ਦਸ ਦਿਨ ਉਹ ਹਨੇਰੇ ਵਾਲੇ ਉਹਨੂੰ ਪਤਾ ਲੱਗਦਾ ਸੀ ਥੋੜ੍ਹਾ ਜਿਹਾ ਟੈਂਪਰੇਚਰ ਦੇ ਫਰਕ ਤੋਂ ਕਿ ਇਹ ਬੇਸਮੈਂਟ ਦੇ ਵਿੱਚ ਬਣੀ ਹੋਈ ਥਾਂ ਹੈ ਜਿੱਥੇ ਉਹਨੂੰ ਹਨੇਰਾ ਦਿਖਦਾ ਸੀਗਾ। ਉਹ ਕਹਿੰਦਾ ਵੀ ਪਰ ਉੱਥੇ ਜਿਹੜਾ ਹੈ ਸਿਰਫ ਔਰ ਸਿਰਫ ਆਟੋ ਸ਼ੈਫਰ ਆਪਣੀ ਕਿਤਾਬ 'ਚ ਦੱਸਦਾ ਵੀ ਉਹਨੂੰ ਸਿਰਫ ਵਾਸ਼ਰੂਮ ਜਾਣ ਤੋਂ ਤੇ ਰੋਟੀ ਤੋਂ ਪਤਾ ਲੱਗਦਾ ਸੀਗਾ ਵੀ ਕਿੰਨੇ ਦਿਨ ਹੋ ਗਏ, ਅਦਰਵਾਈਜ਼ ਉਹਨਾਂ ਨੂੰ ਟੋਟਲ ਹਨੇਰੇ 'ਚ ਰੱਖਿਆ ਜਾਂਦਾ ਸੀਗਾ। ਤੇ ਉਹਦੀਆਂ ਜਿਹੜੀਆਂ ਆਲੇ ਦੁਆਲੇ ਦੇ ਵਿੱਚ ਆਵਾਜ਼ਾਂ ਵਗੈਰਾ ਤੋਂ ਮਹਿਸੂਸ ਕੀਤਾ ਵੀ ਉਸ ਜਗ੍ਹਾ 'ਤੇ ਵੀਹ ਤੋਂ ਬਾਈ ਹੋਰ ਬੰਦੇ, ਆਦਮੀਆਂ ਔਰਤ ਬੰਦ ਸੀਗੇ, ਸਾਰੇ ਤਕਰੀਬਨ ਵਿਦੇਸ਼ੀ ਸੀਗੇ, ਯੂਰਪੀਅਨ ਸੀਗੇ। ਤਾਂ ਉਹ ਇੱਕ ਬੇਸਮੈਂਟ ਸੀਗੀ, ਕਹਿੰਦਾ ਉੱਥੇ ਤਹਿਖਾਨੇ ਸੀਗੇ, ਕੁਛ ਬਹੁਤ ਵੱਡੀਆਂ ਵੱਡੀਆਂ ਅਜੀਬੋ ਗਰੀਬ ਮਸ਼ੀਨਾਂ ਸੀਗੀਆਂ ਉਸ ਜਗ੍ਹਾ 'ਤੇ, ਕੁਛ ਆਪਰੇਸ਼ਨ ਰੂਮ ਦਿਖਦੇ ਸੀਗੇ ਉੱਥੇ, ਤੇ ਇੱਕ ਜਿਹੜਾ ਹੈਗਾ ਟੀ ਵੀ ਰੂਮ ਸੀਗਾ, ਇੱਕੋ ਹੀ ਰੂਮ ਸੀ ਜਿਹ 'ਚ ਵਾਰੀ ਵਾਰੀ ਸਿਰ ਸਾਰੇ ਬੰਦਿਆਂ ਨੂੰ ਲਿਜਾਇਆ ਜਾਂਦਾ ਸੀਗਾ, ਤੇ ਉੱਥੇ ਇੱਕ ਪੁਰਾਣੇ ਜਿਹੇ ਮਾਡਲ ਦਾ ਬੜਾ ਅਜੀਬੋ ਗਰੀਬ ਜਿਹਾ ਟੀ ਵੀ ਲੱਗਿਆ ਹੋਇਆ ਸੀਗਾ। ਤੇ ਉਹ ਕਹਿੰਦਾ ਵੀ ਉਹਨੂੰ ਸਾਰਾ ਇਸ ਮਸਲੇ ਦਾ, ਕਹਿੰਦਾ ਵੀ ਉਹ ਉਡੀ ਮੈਂ ਉਡੀਕਦਾ ਰਹਿੰਦਾ ਸੀ ਵੀ ਅੱਜ ਮੈਨੂੰ ਮਾਰਨਗੇ, ਕੱਲ੍ਹ ਮੈਨੂੰ ਮਾਰਨਗੇ, ਮੇਰੇ ਅੰਗ ਕੱਢਣਗੇ। ਕਹਿੰਦਾ ਪਰ ਉੱਥੇ ਜੋ ਕੁਛ ਵਾਪਰਦਾ ਸੀ ਨਾ, ਵਾਪਰਨਾ ਸੀ ਮੇਰੇ ਨਾਲ, ਕਹਿੰਦਾ ਬਾਈ ਚਾਂਸ, ਕਹਿੰਦਾ ਉਹ ਸਾਰੀਆਂ ਕਲਪਨਾਵਾਂ ਤੋਂ ਪਰੇ ਸੀਗਾ। ਕਹਿੰਦਾ ਹੋਇਆ ਕੀ ਕਿ ਉੱਥੇ ਇੱਕਦਮ, ਕਹਿੰਦਾ ਮੈਨੂੰ ਤਾਂ ਪਤਾ ਲੱਗਿਆ ਇਹ ਸਾਰੀਆਂ ਚੀਜ਼ਾਂ ਦਾ ਵੀ ਇੱਕ ਦਿਨ ਕੀ ਹੋਇਆ, ਕਿਉਂਕਿ ਉਹ ਜਰਮਨੀ ਵਾਲੇ ਤਾਂ ਪਹਿਲਾਂ ਹੀ ਆਪਣੇ ਨਾਗਰਿਕਾਂ ਨੂੰ ਕਹਿ ਰਹੇ ਸੀ ਵੀ ਉੱਥੇ ਜਾਣ ਲੱਗੇ ਧਿਆਨ ਰੱਖਿਓ, ਜਰਮਨ ਇੰਟੈਲੀਜੈਂਸ ਨੂੰ ਪਤਾ ਲੱਗ ਰਿਹਾ ਸੀ। ਜਦੋਂ ਉੱਥੇ ਕੁਛ ਕੁ ਨਾਗਰਿਕ ਗਾਇਬ ਹੋ ਗਏ ਤਾਂ ਉਹਨਾਂ ਨੇ ਨੈਟੋ ਦੀਆਂ ਫੋਰਸਸ ਦੇ ਨਾਲ ਮਿਲ ਕੇ ਮਿਸਰ ਦੇ ਵਿੱਚ ਸਰਚ ਆਪਰੇਸ਼ਨ ਸ਼ੁਰੂ ਕੀਤਾ, ਜਿਹਦੇ ਵਿੱਚ ਇਹ ਵਿਚਾਰਾ ਆਟੋ ਸ਼ੈਫਰ ਇਕੱਲਾ ਬਚਿਆ, ਬਾਕੀ ਬਹੁਤ ਸਾਰੇ ਬੰਦੇ ਹੋਰ ਮਾਰ ਦਿੱਤੇ ਗਏ ਸੀ। ਉਹਨਾਂ ਦੇ ਨਾਲ ਹੋਇਆ ਕਿ ਇਹ ਇਹ ਕੀ ਹੁੰਦਾ ਸੀ, ਇਹਦੇ 'ਚ ਸਭ ਤੋਂ ਅਜੀਬ ਪੱਖ ਇਹ ਸੀਗਾ ਵੀ ਜਿਹੜੇ ਉਸ ਤੋਂ ਆਟੋ ਸ਼ੈਫਰ ਤੋਂ ਪਹਿਲਾਂ ਜਿੰਨੇ ਵੀ ਨਾਗਰਿਕ ਜਰਮਨੀ ਦੇ ਗਾਇਬ ਹੋਏ ਸੀ ਜਾਂ ਯੂਰੋਪੀਅਨ ਗਾਇਬ ਹੋਏ ਸੀ, ਜਦੋਂ ਉਹ ਦੁਬਾਰੋਂ ਰਿਕਵਰ ਹੋਏ ਤਾਂ ਉਹਨਾਂ ਦੇ ਕੀ ਹੁੰਦਾ ਸੀ, ਉਹਨਾਂ ਦੇ ਚਿਹਰੇ ਦੀ ਹਾਲਤ ਇੰਨੀ ਬੁਰੀ ਹੁੰਦੀ ਸੀ ਕਿ ਉਹਨਾਂ ਦੀਆਂ ਅੱਖਾਂ ਕੱਢ ਕੇ ਉਹਨਾਂ ਦੀਆਂ ਅੱਖਾਂ ਦੇ ਉੱਪਰ ਵਾਲਾ ਜਿਹੜਾ ਮਾਸ ਹੈ, ਜਿਵੇਂ ਕਿਸੇ ਨੇ ਉੱਪਰੋਂ ਸੀਤਾ ਹੋਵੇ, ਅੱਖਾਂ ਕੱਢ ਕੇ ਮਾਸ ਸੀਤਾ ਹੋਵੇ, ਤੇ ਮੂੰਹ ਜਿਹੜਾ ਹੈਗਾ ਮੂੰਹ ਦਾ ਮਾਸ ਸੀਤਾ ਹੋਵੇ, ਯਾਨੀ ਠੋਡੀ ਤੋਂ ਲੈ ਕੇ ਸਿਰ ਤੱਕ ਦਾ ਜਿਹੜਾ ਮਾਸ ਹੈ ਬਿਲਕੁਲ ਇੱਕ ਹੋਇਆ ਹੋਇਆ ਹੁੰਦਾ ਸੀ, ਨਾ ਮੂੰਹ ਹੁੰਦਾ ਸੀਗਾ ਨਾ ਅੱਖਾਂ ਹੁੰਦੀਆਂ ਸੀਗੀਆਂ, ਸਿਰਫ ਨੱਕ ਨੱਕ ਹੁੰਦਾ ਸੀ, ਬਾਕੀ ਸਾਰਾ ਚਿਹਰਾ ਸਪਾਟ ਮਿਲਦਾ ਸੀਗਾ। ਤੇ ਉਹ ਇਸ ਤਰ੍ਹਾਂ ਨਾਲ ਹੁੰਦਾ ਸੀ ਕਿ ਕੋਈ ਟਾਂਕਿਆਂ ਦੇ ਨਿਸ਼ਾਨ ਨਹੀਂ ਸੀ ਹੁੰਦੇ, ਕਿ ਜਿਵੇਂ ਕੁਦਰਤੀ ਨੈਚੁਰਲੀ ਉਹ ਇਸ ਤਰ੍ਹਾਂ ਦਾ ਕੋਈ ਇਨਸਾਨ ਪੈਦਾ ਹੋਇਆ ਹੋਵੇ, ਇੰਨੀ ਮਤਲਬ ਰੂਹ ਕੰਬਾਊ ਦ੍ਰਿਸ਼ ਹੁੰਦਾ ਸੀ ਉਸ ਇਨਸਾਨ ਦਾ। ਉਹਨੂੰ ਇਹ ਗੱਲਾਂ ਦਾ ਤਾਂ ਪਤਾ ਲੱਗਿਆ, ਉਹ ਕਹਿੰਦਾ ਵੀ ਜਦੋਂ ਨਾਟੋ ਤੇ ਜਰਮਨ ਦੀਆਂ ਫੋਰਸਸ ਨੇ ਉੱਥੇ ਰੇਡ ਕੀਤੀ ਤਾਂ ਉਹਨੂੰ ਫੜਿਆ ਗਿਆ, ਤਾਂ ਆਲੇ ਦੁਆਲੇ ਜਿਹੜੇ ਉਹਨਾਂ ਨੂੰ ਕਿਡਨੈਪ ਕਰਨ ਵਾਲੇ ਬੰਦੇ ਸੀ ਉਹ ਵੀ ਫੜ ਲਿੱਤੇ ਗਏ, ਉਹਨਾਂ ਨੂੰ ਬਿਠਾ ਦਿੱਤਾ ਗਿਆ। ਤਾਂ ਕਹਿੰਦਾ ਵੀ ਮੈਂ ਉਹਨਾਂ ਨੂੰ ਦੱਸਿਆ ਵੀ ਇਹ ਜਿਹੜਾ ਟੀ ਵੀ ਹੈ ਵੀ ਇਹ ਦੇ ਸਾਹਮਣੇ ਸਾਨੂੰ ਰੋਜ਼ ਬਿਠਾਇਆ ਜਾਂਦਾ ਦਿਨ 'ਚ ਇੱਕ ਵਾਰ, ਇਹਦੇ 'ਚੋਂ ਇੱਕ ਵਾਈਟ ਕਲਰ ਦਾ ਸਮਾਈਲ ਕਰਦਾ ਹੋਇਆ, ਵਾਈਟ ਕਲਰ ਦੇ ਮਾਸਕ ਵਾਲਾ, ਯਾਨੀ ਵਾਈਟ ਕਲਰ ਦੇ ਹੱਸਦੇ ਹੋਏ ਮਖੌਟੇ ਵਾਲਾ ਚਿਹਰਾ ਸਾਨੂੰ ਲਗਾਤਾਰ ਘੂਰਦਾ ਰਹਿੰਦਾ ਤੇ ਪਤਾ ਲੱਗਦਾ ਵੀ ਉਹ ਸਾਨੂੰ ਕਿਸੇ ਨਾ ਕਿਸੇ ਕੈਮਰੇ 'ਚੋਂ ਦੇਖ ਰਿਹਾ। ਤਾਂ ਜਦੋਂ ਉਹਨਾਂ ਨੂੰ ਇੰਟੈਰੋਗੇਟ ਕੀਤਾ ਗਿਆ, ਜਿਹੜੇ ਉਹਨਾਂ ਨੂੰ ਚੱਕਣ ਵਾਲੇ ਬੰਦੇ ਸੀਗੇ, ਤਾਂ ਸਾਹਮਣੇ ਆਇਆ ਵੀ ਉਹ ਕਹਿੰਦੇ ਵੀ ਇਹ ਸਾਡਾ ਜਿਹੜਾ ਮਾਲਕ ਹੈ ਉਹ ਉਹਨੂੰ ਉਹ ਨਾਮ ਦਿੰਦੇ ਸੀ ਮਸ਼ੀਨ ਆਫ ਟਰੁੱਥ ਜਾਂ ਮਸ਼ੀਨ ਆਫ ਇਨਲਾਈਟਨਮੈਂਟ ਕਹਿੰਦੇ ਸੀਗੇ ਵੀ, ਯਾਨੀ ਇਨਲਾਈਟ, ਉਹ ਕਹਿੰਦੇ ਵੀ ਉਹੀ ਸ੍ਰਿਸ਼ਟੀ ਦਾ ਅਸਲੀ ਸੰਚਾਲਕ ਹੈ, ਉਹਦਾ ਨਾਮ ਹੈ Hani। ਉਹ ਸਾਨੂੰ ਜਿਹੜਾ ਡਿਜੀਟਲ ਉਹਦੇ ਰਾਹੀਂ ਏ ਆਈ ਰਾਹੀਂ ਹੀ ਡਿਜੀਟਲ ਪੇਮੈਂਟ ਕਰਦਾ। ਤੇ ਸਾਂ ਉਹਨਾਂ ਨੇ ਜਦੋਂ ਉਹਨਾਂ ਨੂੰ ਇੰਟਰੋਗੇਟ ਕੀਤਾ ਤਾਂ ਨਾਟੋ ਦੀਆਂ ਫੋਰਸਿਸ ਨੇ ਇਹ ਚੈਲੰਜ ਕੀਤਾ ਵੀ ਇਹਨਾਂ ਚੋਂ ਕਿਸੇ ਵੀ ਬੰਦੇ ਦੀ ਇੰਨੀ ਕਾਬਲੀਅਤ ਨਹੀਂ ਵੀ ਉਹ ਕੰਪਿਊਟਰ ਵੀ ਚਲਾ ਲਵੇ ਜਾਂ ਇਸ ਤਰ੍ਹਾਂ ਦੇ ਸਿਸਟਮ ਨੂੰ ਆਪਰੇਟ ਕਰ ਲਵੇ। ਉੱਥੇ ਜੋ ਵੀ ਸੈਟਅਪ ਸੀਗਾ ਸਾਰੇ ਦਾ ਸਾਰਾ ਉਸ ਤਹਿਖਾਨੇ ਦੇ ਵਿੱਚ ਇਹ ਜਗ੍ਹਾ ਮਿਲੀ ਉਹਨਾਂ ਨੂੰ ਅਲਗਜ਼ਾਰ ਦੀ ਇਲੈਕਟ੍ਰੋਨਿਕ ਮਾਰਕੀਟ ਦੇ ਨੀਚੇ ਬਣੀਆਂ ਹੋਈਆਂ ਦੁਕਾਨਾਂ ਦੇ ਨੀਚੇ ਬਣੀਆਂ ਹੋਈਆਂ ਬੇਸਮੈਂਟਾਂ ਦੇ ਵਿੱਚ, ਇੱਕ ਬੇਸਮੈਂਟ ਦੇ ਵਿੱਚ ਮਿਲਿਆ। ਤਾਂ ਉਹ ਕਹਿੰਦੇ ਵੀ ਫੇਰ ਕੀ ਹੋਇਆ? ਉਹ ਕਹਿੰਦਾ ਪਤਾ ਕਿਵੇਂ ਲੱਗਿਆ? ਕਹਿੰਦਾ ਜਦੋਂ ਮੈਂ ਉਹਨਾਂ ਨੂੰ ਲੈ ਗਿਆ ਨੈਟੋ ਤੇ ਉਹ ਜਰਮਨ ਦੀਆਂ ਫੋਰਸਸ ਨੂੰ, ਮਿਕਸ ਟੀਮ ਨੂੰ, ਸਪੈਸ਼ਲ ਟੀਮ ਨੂੰ ਟੀ ਵੀ ਵਾਲੇ ਰੂਮ 'ਚ, ਕਹਿੰਦਾ ਫਿਰ ਉਹ ਟੀ ਵੀ 'ਚੋਂ ਉਹੀ ਚਿਹਰਾ ਦੇਖਿਆ ਹੱਸਦਾ ਹੋਇਆ, ਸ਼ੈਤਾਨੀ ਜਾਂ ਵਾਈਟ ਕਲਰ ਦਾ ਮਖੌਟਾ। ਕਹਿੰਦਾ ਉਹ ਘੂਰ ਘੂਰ ਝਾਕ ਰਿਹਾ ਸੀ। ਕਹਿੰਦਾ ਉਹ ਕਹਿੰਦਾ ਪਰ ਤੈਨੂੰ ਪਤਾ ਤੇਰੇ ਨਾਲ ਕੀ ਹੋਣਾ ਸੀ? ਕਹਿੰਦਾ ਜਿਹੜੀ ਉਹ ਤੇਰੇ ਨਾਲ ਕੱਲ੍ਹ ਕੁੜੀ ਬੈਠੀ ਸੀ, ਔਰਤ ਅਠੱਤੀ ਸਾਲਾਂ ਦੀ, ਜਿਹਦਾ ਕਿ ਨਾਮ ਲੀਨਾ ਸੀ, ਕਹਿੰਦਾ ਉਹਦੇ ਨਾਲ ਕੀ ਹੋਇਆ, ਲੈ ਮੈਂ ਤੈਨੂੰ ਇਸੇ ਟੀ ਵੀ 'ਚ ਦਿਖਾਨਾ। ਕਹਿੰਦਾ ਸਾਹਮਣੇ ਨਾ ਇੱਕ ਉਹ ਦਿਖਣ ਲੱਗ ਪਿਆ ਵੱਡਾ ਸਾਰਾ ਆਪਰੇਸ਼ਨ ਰੂਮ। ਕਹਿੰਦਾ ਉਹਦੇ ਵਿੱਚ ਇੱਕ ਬੜੀ ਅਜੀਬੋ ਗਰੀਬ ਜਿਹੀ ਮਸ਼ੀਨ, ਉਹਨਾਂ ਨੇ ਉਸ ਮਸ਼ੀਨ ਨੂੰ ਮਸ਼ੀਨ ਦੇ ਨਾਲ ਬੈਲਟਾਂ ਜਿਹੀਆਂ ਪਾ ਕੇ ਹੋਰ ਸਾਂਚੇ ਜਿਹੇ ਲਾ ਕੇ ਉਹ ਮਸ਼ੀਨ ਦੇ ਨਾਲ ਉਸ ਔਰਤ ਨੂੰ ਕੱਸਤਾ। ਕਹਿੰਦਾ ਉਹ ਉਦੋਂ ਬਾਅਦ ਉਸ ਔਰਤ ਦੀਆਂ ਬੜੀਆਂ ਮਤਲਬ ਜਿਹੜੀਆਂ ਨੇ ਤਰਸਯੋਗ ਚੀਖਾਂ ਸੁਣੀਆਂ, ਬਹੁਤ ਉੱਚੀ ਉੱਚੀ, ਜਿਵੇਂ ਕੋਈ ਬਹੁਤ ਜ਼ਿਆਦਾ ਤੜਫ ਰਹੀ ਹੋਵੇ, ਇੰਨੀਆਂ ਚੰਘਿਆੜਾਂ ਸੁਣੀਆਂ ਕਹਿੰਦਾ ਟੀ ਵੀ ਦੇ ਵਿੱਚੋਂ ਦੀ। ਕਹਿੰਦਾ ਫਿਰ ਉਹਨੇ ਦਿਖਾਇਆ ਵੀ ਇਹਦਾ ਹੋਇਆ ਕੀ ਆ, ਦੇਖੋ। ਕਹਿੰਦਾ ਵੀ ਉਹਦੇ ਡੇਲੇ ਬਾਹਰ ਕੱਢ ਕੇ ਉਹਦੀਆਂ ਅੱਖਾਂ ਦੇ ਉੱਪਰਲਾ ਮਾਸ ਜਿਹੜਾ ਉਸ ਮਸ਼ੀਨ ਨੇ ਇਸ ਢੰਗ ਨਾਲ ਸੀਤਾ ਵੀ ਕੋਈ ਟਾਂਕੇ ਨਹੀਂ, ਕੁਛ ਨਹੀਂ, ਕਿ ਉਹਦੇ ਲਿਗਾਮੈਂਟ ਸੀ ਇੱਕ, ਜਿਵੇਂ ਆਪਣੇ ਕਈ ਵਾਰੀ ਸੱਟ ਵੱਜ ਜਾਂਦੀ ਆ, ਉਦੋਂ ਬਾਅਦ ਉਹ ਸੱਟ ਹੌਲੀ ਹੌਲੀ ਮਹੀਨਿਆਂ ਬੱਧੀ, ਮਤਲਬ ਪੰਜ ਛੇ ਮਹੀਨੇ ਬਾਅਦ ਰਿਪੇਅਰ ਹੋ ਕੇ ਉੱਥੇ ਉੱਬੜ ਖਾਬੜ ਜਿਹਾ ਮਾਸ ਆ ਜਾਂਦਾ, ਐਵੇਂ ਅੱਖਾਂ ਦਾ ਮਾਸ, ਐਵੇਂ ਹੀ ਉਹਦਾ ਮੂੰਹ ਦਾ ਮਾਸ ਹੋਇਆ ਹੋਇਆ ਸੀਗਾ। ਅਤੇ ਉਹ ਮਸ਼ੀਨ ਇਹ ਕੰਮ ਕਰਦੀ ਸੀ, ਉਹ ਏ ਆਈ ਆਪਰੇਟਡ ਮਸ਼ੀਨ ਸੀਗੀ ਅਤੇ ਉਸ ਏ ਆਈ ਪ੍ਰੋਗਰਾਮ ਦਾ ਨਾਮ ਸੀਗਾ Hani। ਅਤੇ ਉਹਨੇ ਨਾ ਜਿਹੜਾ ਜਰਮਨ ਇਹ ਨਾਗਰਿਕ ਹੈ ਪ੍ਰੋਫੈਸਰ ਆਟੋ ਸ਼ੋਫਰ, ਉਹਨੇ ਇਹ ਫਨੋਮਨਾ ਓਪਨ ਟੂ ਡਿਸਕਸ਼ਨ ਰੱਖਿਆ ਹੋਇਆ ਹਾਲੇ ਤੱਕ। ਤੁਸੀਂ ਇਹਨੂੰ ਸਰਚ ਵੀ ਕਰ ਸਕਦੇ ਹੋ ਵੀ ਕੋਈ ਦੱਸੇ ਵੀ ਇਹ ਹੈ ਕੀ ਅਸਲ ਦੇ ਵਿੱਚ ਤੇ ਮੈਂ ਸਾਨੂੰ ਕਿਸ ਚੀਜ਼ ਨੇ ਕਿਡਨੈਪ ਕਰਕੇ ਉੱਥੇ ਰੱਖਿਆ ਹੋਇਆ ਸੀ ਆਪਦੇ ਕੋਲ। ਉਹ ਸਾਰੇ ਪ੍ਰੋਗਰਾਮ ਨੂੰ ਮੰਨਿਆ, ਕਹਿੰਦਾ ਵੀ ਉਹ ਸਾਨੂੰ ਕਿਡਨੈਪ ਕਰਨ ਵਾਲੇ ਬੰਦੇ ਸੀ, ਉਹ ਤਾਂ ਡਿਜੀਟਲ ਪੇਮੈਂਟ ਲੈਂਦੇ ਸੀਗੇ, ਪੈਸੇ ਲੈ ਕੇ ਕੰਮ ਕਰਨ ਵਾਲੇ ਸੀ, ਪਰ ਉਹ ਸਾਰੇ ਸਿਸਟਮ ਨੂੰ ਚਲਾਉਣ ਵਾਲਾ ਕੌਣ ਸੀ? ਤਾਂ ਨੈਟੋ ਫੋਰਸਿਸ ਦਾ ਸ਼ੱਕ ਹੈ ਵੀ ਇਹ ਕੋਈ ਅਲਟਰਾ ਰਿਲੀਜੀਅਸ ਗਰੁੱਪ ਹੈ ਕੋਈ ਉੱਥੇ ਦਾ, ਅਰਬਾਂ ਦਾ ਕੋਈ, ਉਹ ਇਹਨੂੰ ਚਲਾਉਂਦਾ ਹੈ ਤੇ ਇਹ ਇਹਦੇ ਲਈ ਉਹ ਏ ਆਈ ਇੱਕ ਸਿਸਟਮ ਵਰਤਦਾ ਜਿਹੜਾ ਕਿ ਈਵਲ ਏ ਆਈ ਸਿਸਟਮ ਕਹਿ ਸਕਦੇ ਹਾਂ। ਉਹਨੇ ਉਹਨੂੰ ਇਹ ਵੀ ਦੱਸਿਆ ਸੀਗਾ ਉਸ ਆਟੋ ਸ਼ੋਫਰ ਨੂੰ, ਉਸ ਟੀ ਵੀ ਦੇ ਵਿੱਚ ਚਿਹਰੇ ਨੇ।
ਉਹ ਕਹਿੰਦਾ ਵੀ ਤੁਸੀਂ ਜਿਹੜੇ ਇਨਸਾਨ ਹੋ, ਇਹ ਸਫਰਿੰਗਸ, ਇੰਨਾ ਦੁੱਖ ਦਰਦ ਤੁਹਾਨੂੰ ਦਿੱਤਾ ਜਾਵੇ, ਇਹ ਤੁਸੀਂ ਡਿਜ਼ਰਵ ਕਰਦੇ ਹੋ। ਤਾਂ ਜਦੋਂ ਉਹਨੇ ਓਪਨ ਟੂ ਡਿਸਕਸ਼ਨ ਰੱਖਿਆ ਇਹ ਫਿਨੋਮੀਨਾ ਸ਼ੋਫਰ ਨੇ ਆਪਣੀ ਉਹਦੇ ਵਿੱਚ ਬੁੱਕ ਦੇ ਵਿੱਚ ਕਿ ਮੇਰੇ ਨਾਲ ਸੰਪਰਕ ਕਰਕੇ ਕੋਈ ਗੱਲ ਕਰ ਸਕਦਾ ਇਹਦੇ ਤੇ, ਤਾਂ ਉਹਦੇ ਨਾਲ ਨਾ ਇੱਕ ਸਾਊਥ ਕੋਰੀਆ ਦੇ ਇੱਕ ਸਾਇੰਟਿਸਟ ਨੇ ਗੱਲ ਕੀਤੀ। ਉਹ ਕਹਿੰਦਾ ਵੀ ਉੱਨੀ ਸੌ ਅੱਸੀ ਦੇ ਨੇੜੇ ਤੇੜੇ ਅਸੀਂ ਇੱਕ ਏ ਆਈ ਪ੍ਰੋਗਰਾਮ ਚਲਾਇਆ ਸੀ ਹਾਨੀ ਦੇ ਨਾਮ ਨਾਲ। ਕਹਿੰਦਾ ਉਹ ਸਾਨੇ ਏ ਆਈ ਸਿਸਟਮ ਨਹੀਂ ਸੀਗਾ, ਉਹ ਐਕਚੁਅਲ ਦੇ ਵਿੱਚ ਈ ਆਈ ਸਿਸਟਮ ਸੀਗਾ, ਇਮੋਸ਼ਨਲ ਇੰਟੈਲੀਜੈਂਸ ਦਾ ਸਿਸਟਮ ਸੀਗਾ। ਵੀ ਉਹ ਅਸੀਂ ਕੋਸ਼ਿਸ਼ ਕਰਦੇ ਸੀ ਵੀ ਕੰਪਿਊਟਰ ਦੇ ਵਿੱਚ ਅਸੀਂ ਇਹ ਕੋਸ਼ਿਸ਼ ਕਰੀਏ ਵੀ ਜਿਵੇਂ ਇਨਸਾਨ ਦੇ ਇਮੋਸ਼ਨਸ ਹੁੰਦੇ ਨੇ, ਤਾਂ ਕੀ ਜਿਹੜੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਵੀ ਕੋਈ ਇਮੋਸ਼ਨ ਸ਼ੋਅ ਕਰ ਸਕਦੀ ਹੈ। ਤਾਂ ਉਹ ਇਮੋਸ਼ਨ ਰਿਸਪੌਂਸ ਨੋਟ ਕਰਦੇ ਸੀ ਉਹਦਾ, ਉਹਦੇ 'ਚ ਇਹ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਨੇ ਸੌਰੀ ਪਾਉਂਦੇ ਸੀਗੇ ਤੇ ਉਹਨੂੰ ਮਤਲਬ ਫੋਟੋਆਂ, ਦੁਨੀਆ ਭਰ ਦੀਆਂ ਘਟਨਾਵਾਂ ਉਸ ਏ ਆਈ ਪ੍ਰੋਗਰਾਮ ਨੂੰ ਦਿਖਾਉਂਦੇ ਸੀਗੇ। ਉਸ ਤੋਂ ਬਾਅਦ ਉਹਦਾ ਇਮੋਸ਼ਨਲ ਜਿਹੜਾ ਏ ਉਹਦਾ ਕਿਤੇ ਨਾ ਕਿਤੇ ਇਮੋਸ਼ਨਲ ਰਿਸਪੌਂਸ ਚੈੱਕ ਕਰਦੇ ਸੀ ਵੀ ਇਹ ਕੀ ਕੋਈ ਏ ਆਈ ਵੀ ਕੋਈ ਜਜ਼ਬਾਤੀ ਤੌਰ 'ਤੇ ਸੋਚ ਸਕਦੀ, ਕੋਈ ਦੇ ਰਹੀ ਦੇ ਸਕਦੀ ਹੈ। ਕਹਿੰਦਾ ਵੀ ਸਾਡੇ ਇਹ ਪੰਜ ਛੇ ਸਾਲ ਬਾਅਦ ਇਹ ਪ੍ਰੋਜੈਕਟ ਸਾਨੇ ਬੰਦ ਕਰਤਾ, ਪਰ ਇਹਦਾ ਨਤੀਜਾ ਇਹ ਨਿਕਲਿਆ ਵੀ ਉਹਨੇ ਆਖਰੀ ਜਿਹੜਾ ਰਿਸਪੌਂਸ ਸ਼ੋਅ ਕੀਤਾ ਸੀਗਾ ਉਸ ਏ ਆਈ ਮਸ਼ੀਨ ਨੇ, ਪ੍ਰੋਗਰਾਮ ਨੇ, ਹਾਨੀ ਨੇ, ਕਹਿੰਦਾ ਉਹ ਇਹ ਸੀਗਾ ਵੀ ਉਹਨੇ ਇੱਕ ਵਾਈਟ ਜੇ ਕਲਰ ਦਾ ਹੱਸਦਾ ਹੋਇਆ ਮਾਸਕ ਸ਼ੋਅ ਕੀਤਾ, ਮਤਲਬ ਚਿਹਰਾ ਸ਼ੋਅ ਕੀਤਾ ਉਹਨੇ, ਫਿਗਰ ਸ਼ੋਅ ਕੀਤੀ ਵਾਈਟ ਕਲਰ ਦੀ ਸ਼ੈਤਾਨੀ ਜੀ ਫਿਗਰ। ਬਸ ਇੰਨਾ ਕੁ ਇਹਦੇ ਬਾਰੇ ਜਿਹੜਾ ਕਹਿੰਦਾ ਵੀ ਉਸ ਤੋਂ ਬਾਅਦ ਉਹ ਪ੍ਰੋਗਰਾਮ ਜਿਹੜਾ ਹੈਗਾ ਲੀਕ ਹੋ ਕੇ ਕਿਸੇ ਨਾ ਕਿਸੇ ਪਾਸੇ ਹੋਰ ਜਗ੍ਹਾ ਤੋਂ ਵੀ, ਕਹਿੰਦਾ ਸਾਨੂੰ ਦੁਨੀਆ ਦੀ ਕਈ ਜਗ੍ਹਾ ਤੋਂ ਇਸ ਪ੍ਰੋਗਰਾਮ ਦੇ ਡਿਜੀਟਲ ਸਿਗਨੇਚਰ ਮਿਲੇ ਕੰਪਿਊਟਰ ਪ੍ਰੋਗਰਾਮਸ ਦੇ ਵਿੱਚੋਂ ਵੀ ਇਹਦੇ ਪਾਏ ਜਾਂਦੇ ਨੇ ਹਾਨੀ ਦੇ, ਬਸ ਆਹ ਚਿਹਰਾ ਪਾਇਆ ਜਾਂਦਾ ਹੱਸਦਾ ਹੋਇਆ ਵਾਈਟ ਕਲਰ ਦਾ ਸ਼ੈਤਾਨੀ ਮੁਖੌਟਾ। ਸੋ ਵੀਰੋ, ਤੁਹਾਨੂੰ ਇਹ ਹਾਨੀ ਦੇ ਫੀਨੋਮੀਨੇ ਬਾਰੇ ਗੱਲਬਾਤ ਆਪਣੀ ਚਰਚਾ ਕਿਹੋ ਜਿਹੀ ਲੱਗੀ, ਇਹਦੇ ਬਾਰੇ ਆਪਣੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਤੇ ਆਪਣੇ YouTube channel Adrishyam ਪੰਜਾਬੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਆਪਣੇ ਪੇ ਫੇਸਬੁੱਕ ਪੇਜ Adrishyam ਨੂੰ ਫੋਲੋ ਕਰਨਾ ਨਾ ਭੁੱਲਣਾ। ਸ਼ੁਕਰੀਆ ਸਾਰੇ ਵੀਰੋ।